ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ Shri Guru Amardas Thermal Power Plant ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਆ ਉਹ ਝੱਲ ਰਿਹਾ ਹੈ। ਤਾਂ ਕਰੀਬ ਜੇਕਰ ਖੇਤੀ ਦੀ ਗੱਲ ਕਰੀਏ ਤਾਂ ਤਿੰਨ ਲੱਖ ਦੇ ਕਰੀਬ ਜਿਹੜੀ ਏਕੜ ਜ਼ਮੀਨ ਹੈ ਉਹ ਇਸ ਵੇਲੇ ਨੁਕਸਾਨੀ ਜਾ ਚੁੱਕੀ ਹੈ ਪੰਜਾਬ ਦੇ ਵਿੱਚ। ਤਾਂ ਪੀਏਯੂ ਦੇ ਜੋ ਮਾਹਿਰ ਡਾਕਟਰ ਨੇ ਜਾਂ ਫਿਰ ਸੋਇਲ ਸੋਇਲ ਸਾਇੰਸ ਦੇ ਜਿਹੜੇ ਮੁਖੀ ਨੇ ਡਾਕਟਰ ਰਜੀਵ ਸਿੱਕਾ, ਉਹਨਾਂ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਜਦੋਂ ਇਹ ਹੜ੍ਹ ਪ੍ਰਭਾਵਿਤ ਇਲਾਕੇ ਨੇ ਇਹਨਾਂ ਵਿੱਚ ਹੜ੍ਹ ਵਰਗੇ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਠੀਕ ਠਾਕ ਹੋ ਜਾਣਗੇ ਤਾਂ ਕਿਸਾਨ ਦੁਬਾਰਾ ਕਿਵੇਂ ਆਪਣੀ ਖੇਤੀ ਕਰਨਗੇ, ਉਹਨਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਣਾ ਹੈ, ਤਾਂ ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਖੇਤਾਂ ਦੇ ਵਿੱਚ ਮਲਬਾ, ਮਿੱਟੀ, ਰੇਤ ਜਿਹੜੀ ਜਮ੍ਹਾਂ ਹੋ ਚੁੱਕੀ ਹੋਈ ਹੈ, ਤਾਂ ਹੁਣ ਦੁਬਾਰਾ ਜਿਹੜੀ ਉਹ ਜ਼ਮੀਨ ਹੈ ਖੇਤੀ ਕਰਨ ਦੇ ਲਾਇਕ ਰਹੇਗੀ ਜਾਂ ਫਿਰ ਨਹੀਂ, ਔਰ ਉਸ ਨੂੰ ਕਿਵੇਂ ਅੱਗੇ ਜਿਹੜਾ ਕੰਮਕਾਜ ਉਹ ਕੀਤਾ ਜਾਵੇਗਾ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਮੇਰੇ ਡਾਕਟਰ ਰਜੀਵ ਸਿੱਕਾ ਜੀ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਪੀਏਯੂ ਦੇ ਵੱਲੋਂ ਜਾਂ ਫਿਰ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਹਰ ਰੋਜ਼ ਦੇਖਦੇ ਹੋਵੋਗੇ ਹਾਲਾਤ ਕੀ ਬਣਦੇ ਜਾ ਰਹੇ ਨੇ ਪੰਜਾਬ ਦੇ, ਕਰੀਬ ਤਿੰਨ ਲੱਖ ਏਕੜ ਦੇ ਕਰੀਬ ਫਸਲ ਹੈ ਜਿਹੜੀ ਕਿ ਉਹ ਨੁਕਸਾਨੀ ਜਾ ਚੁੱਕੀ ਹੈ, ਮਲਬਾ ਭਰ ਗਿਆ ਹੈ, ਗਾਰਾ ਭਰ ਗਿਆ ਹੈ, ਜਿਹੜੇ ਫਸਲਾਂ ਦੇ ਵਿੱਚ ਪਾਣੀ ਇੱਕ ਦੋ ਦਿਨ ਖੜਿਆ ਜਾਂ ਹਫ਼ਤੇ ਤੋਂ ਵੱਧ ਖੜਿਆ ਉਹ ਫਸਲਾਂ ਬਚਣਗੀਆਂ ਜਾਂ ਫਿਰ ਤਬਾਹ ਹੋ ਜਾਣਗੀਆਂ?
ਦੇਖੋ, ਜਿਹੜੀਆਂ ਫਸਲਾਂ ਦੇ ਵਿੱਚ ਜਿਹੜੀਆਂ ਜ- ਜਿਹੜੇ ਖੇਤਾਂ ਦੇ ਵਿੱਚ ਪਾਣੀ ਇੱਕ ਦੋ ਦਿਨ ਖੜਿਆ ਤੇ ਉਸ ਤੋਂ ਬਾਅਦ ਪਾਣੀ ਅੱਗੇ ਚਲਾ ਗਿਆ, ਉਹ ਫਸਲਾਂ ਦਾ ਕੋਈ ਨੁਕਸਾਨ ਨਹੀਂ ਹੋਣਾ। ਜੇ ਹੋਏਗਾ ਤਾਂ ਬਹੁਤ ਥੋੜ੍ਹਾ ਹੋਏਗਾ। ਉੱਥੇ ਸਿਰਫ ਇਹ ਹੋਏਗਾ ਵੀ ਉਹ ਫਸਲਾਂ ਥੋੜ੍ਹੀਆਂ ਜਿਹੀਆਂ ਪੀਲੀਆਂ ਹੋ ਜਾਣਗੀਆਂ, ਪਲੱਤਣ ਸ਼ੋਅ ਕਰੇਗਾ ਝੋਨਾ, ਕਿਉਂ ਜੋ ਥੱਲੇ ਨਾਈਟ੍ਰੋਜਨ ਤੱਤ ਉਹ ਥੱਲੇ ਚਲੇ ਜਾਏਗਾ ਪਾਣੀ ਦੇ ਨਾਲ। ਪਰ ਉਸ ਕੇਸ ਦੇ ਵਿੱਚ ਕੀ ਹੈ, ਜ਼ਿਮੀਂਦਾਰਾਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਦੋ ਪ੍ਰਤੀਸ਼ਤ ਯੂਰੀਆ ਦਾ ਦੋ ਕਿਲੋ ਯੂਰੀਆ ਲੈ ਕੇ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਸਪਰੇਅ ਕਰ ਦੇਣ।
ਹਫਤੇ ਹਫਤੇ ਦੇ ਇੰਟਰਵਲ 'ਤੇ ਦੋ ਜਾਂ ਤਿੰਨ ਸਪਰੇਅ ਕਰ ਦੇਣ ਤੇ ਉਹਦਾ ਨੁਕਸਾਨ ਜਿਹੜਾ ਉਹ ਘੱਟ ਜਾਏਗਾ। ਇਹ ਇਸ ਤੋਂ ਇਲਾਵਾ ਜੇ ਕੋਈ ਤੁਹਾਨੂੰ ਡੀਲਰ ਕੋਈ ਹੋਰ ਕਹਿੰਦਾ ਵੀ ਫਾਸਫੋਰਸ ਪਾ ਦਈਏ ਜਾਂ ਕੁਛ ਜ਼ਿੰਕ ਪਾ ਦਈਏ ਜਾਂ ਕੋਈ ਹੋਰ ਤੱਤ ਪਾ ਦਈਏ, ਇਸ ਵੇਲੇ ਉਹਨਾਂ ਤੱਤਾਂ ਦਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸਿਰਫ ਦੋ ਪ੍ਰਤੀਸ਼ਤ ਯੂਰੀਆ ਦੀ ਸਪਰੇਅ ਕਰ ਦਿਓ, ਉਹਦੇ ਨਾਲ ਜਿਹੜੀ ਪਲੱਤਣ ਵੀ ਦੂਰ ਹੋ ਜਾਏਗੀ ਅਤੇ ਝਾੜ 'ਚ ਵੀ ਥੋੜ੍ਹਾ ਜਿਹਾ ਉਹ ਮਤਲਬ ਠੀਕ ਠਾਕ ਰਹਿ ਸਕਦਾ। ਬਾਕੀ ਜਿੱਥੇ ਲੰਬੇ ਸਮੇਂ ਤੱਕ ਪਾਣੀ ਖੜ੍ਹ ਗਿਆ, ਜਿਹਨੂੰ ਆਪਾਂ ਪੰਜ ਛੇ ਦਿਨ ਦੀ ਗੱਲ ਕਰੀਏ, ਜੇ ਪੰਜ ਛੇ ਦਿਨ ਝੋਨਾ ਡੁੱਬਿਆ ਰਹਿ ਗਿਆ ਅਤੇ ਉਹ ਝੋਨੇ ਦਾ ਤਾਂ ਪੂਰਾ ਨੁਕਸਾਨ ਹੋ ਜਾਂਦਾ, ਕਿਉਂ ਜੋ ਪੱਤੇ ਬੰਦ ਹੋ ਜਾਂਦੇ ਆ, ਗਾਰ ਉੱਤੇ ਜੰਮ ਜਾਂਦੀ ਹੈ। ਉਹ ਤਾਂ ਸਿਰ ਉਹ ਤਾਂ ਸਿਰਫ ਇੰਨਾ ਹੀ ਕਿਹਾ ਜਾ ਸਕਦਾ ਵੀ ਜੋ ਨਿਕਲ ਗਿਆ ਉਹੀ ਲਾਹੇ ਦਾ, ਬਸ ਉਹਦੇ ਉਹਦੇ ਬਾਰੇ ਹੋਰ ਨਹੀਂ ਕੁਛ ਕਿਹਾ ਜਾ ਸਕਦਾ।
ਡਾਕਟਰ ਸਾਹਿਬ, ਲੱਖਾਂ ਏਕੜ ਦੇ ਵਿੱਚ ਇਸ ਵੇਲੇ ਗਾਰਾ ਜਮ੍ਹਾਂ ਹੋਇਆ ਹੋਇਆ, ਮਲਬਾ ਜਮ੍ਹਾਂ ਹੋਇਆ ਹੋਇਆ, ਮਿੱਟੀ ਹੈ, ਰੇਤਾ ਵਾ। ਹੁਣ ਉਹ ਜਿਹੜੀ ਧਰਤੀ ਹੈ, ਖੇਤ ਨੇ, ਉਹ ਉਪਜਾਊ ਰਹੇਗੀ ਜਾਂ ਫਿਰ ਉਹਨਾਂ ਦੀ ਉਪਜਾਊ ਸ਼ਕਤੀ ਜਿਹੜੀ ਕਿ ਘੱਟ ਜਾਏਗੀ ਜਾਂ ਫਿਰ ਖਤਮ ਹੋ ਜਾਏਗੀ?
ਉਹ ਇਸ ਤਰ੍ਹਾਂ ਨਹੀਂ ਹੈਗਾ, ਜਿੰਨੇ ਏਰੀਏ 'ਚ ਵੀ ਪਾਣੀ ਖੜ੍ਹਾ ਹੋਇਆ ਉਹਦੇ 'ਚ ਇਹ ਇਸ ਇਸ ਗੱਲ 'ਤੇ ਨਿਰਭਰ ਕਰੂਗਾ ਵੀ ਉੱਥੇ ਗਾਰਾ ਜਾਂ ਡੈਬਰੀ ਜਾਂ ਜੋ ਵੀ ਉੱਥੇ ਆਇਆ, ਮਿੱਟੀ, ਸਿਲਟ, ਕਲੇ, ਜੋ ਰੇਤਾ ਆਇਆ, ਵੀ ਉਹਦੀ ਡੈਪਥ ਕਿੰਨੀ ਹੈ। ਜੇ ਤਾਂ ਚਾਰ ਤੋਂ ਛੇ ਇੰਚ ਦੇ ਵਿੱਚ ਹੈਗੀ ਹੈ, ਫਿਰ ਤਾਂ ਅਸੀਂ ਉਹਨੂੰ ਉਲਟਾਵੇਂ ਹਲ ਦੇ ਨਾਲ ਵਿੱਚੇ ਹੀ ਵਾਹ ਕੇ ਜ਼ਮੀਨ ਨੂੰ ਜਿਹੜਾ ਉਪਜਾਊ ਕਰ ਸਕਦੇ ਹਾਂ। ਪਰ ਜੇ ਉਹਦੀ ਇੱਕ ਫੁੱਟ ਜਾਂ ਦੋ ਫੁੱਟ ਜਾਂ ਤਿੰਨ ਫੁੱਟ ਤੱਕ ਆ ਗਿਆ, ਫਿਰ ਸਾਨੂੰ ਉਹ ਜਿਹੜਾ ਜਿਹੜਾ ਕੋਈ ਕੂੜਾ ਕਰਕਟ, ਰੇਤਾ ਜਾਂ ਜੋ ਵੀ ਆਇਆ, ਅਸੀਂ ਉਹਨੂੰ ਫਿਜ਼ੀਕਲੀ ਸਾਨੂੰ ਰਿਮੂਵ ਕਰਨਾ ਪੈਣਾ, ਫਿਰ ਸਾਨੂੰ ਆਪਣੀ ਜ਼ਮੀਨ ਕੱਢਣੀ ਪੈਣੀ ਹੈ, ਫਿਰ ਅਸੀਂ ਉਹਦੇ ਉਸ ਜ਼ਮੀਨ ਨੂੰ ਆਪਣੀ ਵਾਹੀਯੋਗ ਬਣਾ ਸਕਾਂਗੇ। ਇੱਥੇ ਮੈਂ ਇੱਕ ਫਾਰਮ ਜ਼ਿਮੀਂਦਾਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਜ਼ਮੀ ਜਦੋਂ ਜ਼ਿਮੀਂਦਾਰ ਇਹ ਕੰਮ ਕਰਨਗੇ, ਉਸ ਵੇਲੇ ਕਣਕ ਦੇ ਵਿੱਚ ਕਣਕ ਤੋਂ ਪਹਿਲਾਂ ਜੇ ਉਹ ਹੋ ਸਕੇ ਤਾਂ ਹਰੀਆਂ ਖਾਦਾਂ ਜਿਵੇਂ ਸਾਣਾ ਹੈ, ਢੈਂਚਾ ਆ, ਇਹ ਵਿੱਚ ਉਹ ਤੀਹ ਚਾਲੀ ਦਿਨ ਦੀ ਫਸਲ ਉਗਾ ਕੇ ਇਹਨੂੰ ਵਿੱਚੇ ਵਾਹ ਦੇਣ, ਜਾਂ ਜੇ ਇਹ ਨਹੀਂ ਕਰ ਸਕਦੇ ਤਾਂ ਜਿਹੜੀਆਂ ਜੈਵਿਕ ਖਾਦਾਂ ਜਿਵੇਂ ਰੂੜੀ ਆ, ਪੋਲਟਰੀ ਮਨਿਓਰ ਆ, ਉਹਨੂੰ ਵਿੱਚ ਪਾਉਣ ਅਤੇ ਸਿਫਾਰਿਸ਼ ਕੀਤੀਆਂ ਖਾਦਾਂ ਪਾਉਣ। ਮੈਂ ਇੱਥੇ ਪੂਰੀ ਤਰ੍ਹਾਂ ਐਮਫੇਸਾਈਜ਼ ਕਰੂੰਗਾ ਵੀ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਖਾਦਾਂ ਤੋਂ ਵੱਧ ਖਾਦ ਨਾ ਪਾਉਣ। ਦੋ ਬੋਰੇ ਅਸੀਂ ਕਣਕ ਨੂੰ ਕਹਿੰਦੇ ਹਾਂ ਕਿੱਲੇ ਦੇ ਦੋ ਬੋਰੇ ਪਾਉਣ। ਹਾਂ, ਜੋ ਤੁਸੀਂ ਫਸਲ ਦਾ ਤੁਹਾਨੂੰ ਲੱਗਦਾ ਹੈ ਕੁਛ ਮਾੜੀ ਹੋ ਰਹੀ ਹੈ, ਤਾਂ ਤੁਸੀਂ ਜਦੋਂ ਫਸਲ ਚਾਲੀ ਪੰਜਾਹ ਦਿਨ 'ਤੇ ਹੋ ਜਾਵੇ, ਉਹੀ ਗੱਲ ਪਹਿਲੀ ਦੋ ਪ੍ਰਤੀਸ਼ਤ ਯੂਰੀਆ ਦਾ ਘੋਲ ਜਿਹੜਾ ਆ ਹਫ਼ਤੇ ਹਫ਼ਤੇ ਦੇ ਇੰਟਰਵਲ 'ਤੇ ਖੇਤ ਉਹ ਖੇਤ ਦੇ ਉੱਤੇ ਸਪਰੇਅ ਕਰ ਦਿਓ, ਤਾਂ ਜੋ ਫਸਲ ਦੀ ਜਿਹੜੀ ਖੁਰਾਕੀ ਲੋੜ ਪੂਰੀ ਹੋ ਸਕੇ। ਜਿਹੜਾ ਤੁਹਾਡਾ ਖਦਸ਼ਾ ਵੀ ਜ਼ਮੀਨਾਂ ਜਿਹੜੀਆਂ ਵੀ ਉਹਦੀ ਉਪਜਾਊ ਕਦੀ ਖੇਤੀਯੋਗ ਹੋ ਸਕਣਗੀਆਂ ਕਿ ਨਹੀਂ, ਖੇ ਜ਼ਮੀਨਾਂ ਖੇਤੀਯੋਗ ਖੇਤੀ ਨਾ ਯੋਗ ਨਹੀਂ ਹੋਣੀਆਂ। ਸਾਨੂੰ ਸਿਰਫ ਇੱਕ ਆਪਣਾ ਥੋੜ੍ਹਾ ਜਿਹਾ ਐਫਰਟ ਕਰਨਾ ਪੈਣਾ ਵੀ ਜੇ ਜ਼ਿਆਦਾ ਤਾਂ ਸਾਨੂੰ ਰਿਮੂਵ ਕਰਨਾ ਪੈਣਾ, ਜੇ ਚਾਰ ਛੇ ਇੰਚ ਹੈ ਤਾਂ ਵਿੱਚੇ ਵਾਹ ਕੇ ਆਪਾਂ ਜ਼ਮੀਨ ਨੂੰ ਉਪ ਆਪਣਾ ਖੇਤੀਬਾੜੀ ਯੋਗ ਕਰ ਸਕਦੇ ਹਾਂ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਪੀਏਯੂ ਦੇ ਮਾਹਰ ਡਾਕਟਰਾਂ ਦੇ ਵੱਲੋਂ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਉਹੀ ਸਪਰੇਅ ਜਾਂ ਫਿਰ ਉਹੀ ਖਾਦਾਂ ਵਰਤੀਆਂ ਜਾਣ, ਜਾਂ ਕੁਝ ਬਾਹਰ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਕੁਝ ਕਿਸਾਨ ਉਹਨਾਂ ਦੇ ਮਗਰ ਲੱਗ ਜਾਂਦੇ, ਜੇਕਰ ਉਹਨਾਂ ਦੇ ਮਗਰ ਲੱਗ ਕੇ ਉਹ ਸਪਰੇਅ ਜਾਂ ਫਿਰ ਕੋਈ ਰਸਾਇਣਿਕ ਇੱਦਾਂ ਦਾ ਆਪਣੇ ਖੇਤੀ ਵਿੱਚ ਯੂਜ਼ ਕਰਦੇ, ਉਹਦਾ ਨੁਕਸਾਨ ਕਿੰਨਾ ਕੁ ਹੋਵੇਗਾ?
ਦੇਖੋ, ਨੁਕਸਾਨ ਦਾ ਤਾਂ ਮੈਨੂੰ ਪਤਾ ਨਹੀਂ, ਸਿਰਫ ਵੱਡੀ ਗੱਲ ਇਹ ਹੈ ਤੁਸੀਂ ਆਪਣੇ ਖੇਤੀ ਖਰਚੇ ਵਧਾ ਰਹੇ ਆ।
ਹੁਣ ਆਪਾਂ ਨੂੰ ਕਿਸੇ ਚੀਜ਼ ਦੀ ਆਪਣੇ ਸਰੀਰ ਨੂੰ ਲੋੜ ਨਾ ਹੋਵੇ, ਅਸੀਂ ਉਹਨੂੰ ਖਾਈ ਜਾਈਏ, ਸਾਨੂੰ ਉਹਦਾ ਫਾਇਦਾ ਕੀ ਹੋਣਾ? ਹਾਂ, ਨੁਕਸਾਨ ਦੀ ਗੱਲ ਜਿੱਦਾਂ ਤੁਸੀਂ ਕਹਿੰਦੇ ਆ, ਕਈ ਜਿਹੜੇ ਹੈਗੇ ਆ ਉਹ ਕਈ ਇਹੋ ਜਿਹੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਖੁਰਾਕੀ ਤੱਤ ਜਾਂ ਖੁਰਾਕੀ ਮਿਕਸਰ ਆ ਗਏ ਆ, ਚਾਰ ਚਾਰ ਛੇ ਛੇ ਨਿਊਟਰੀਐਂਟ ਉਹਦੇ 'ਚ ਪਾਏ ਆ। ਅਸੀਂ ਉਹ ਸਿਫਾਰਿਸ਼ ਹੀ ਨਹੀਂ ਕਰਦੇ। ਕਿਉਂ? ਸਾਡੀਆਂ ਜ਼ਮੀਨਾਂ ਦੇ ਵਿੱਚ ਆਲਰੇਡੀ ਉਹ ਹੈਗੇ ਆ, ਉਹ ਇੰਨੇ ਕਹਿ ਵੀ ਸਦੀਆਂ ਤੱਕ ਨਹੀਂ ਮੁੱਕਦੇ। ਜਿਵੇਂ ਹੁਣ ਕੈਲਸ਼ੀਅਮ ਮੈਗਨੀਸ਼ੀਅਮ ਦੀ ਸਪਰੇਅ ਕਰਾਈ ਜਾਂਦੇ ਸਾਡੇ ਡੀਲਰ, ਸਾਡੀਆਂ ਜ਼ਮੀਨਾਂ ਤਾਂ ਪਹਿਲਾਂ ਹੀ ਐਲਕਲਾਈਨ ਆ, ਉਹਨਾਂ 'ਚ ਕੈਲਸ਼ੀਅਮ ਮੈਗਨੀਸ਼ੀਅਮ ਬਹੁਤ ਪਿਆ ਤੇ ਉਹਨਾਂ ਦੇ ਉਹਨਾਂ ਦੇ ਜ਼ਮੀਨ ਦੇ ਉੱਤੇ ਉਹਨਾਂ ਦੇ ਬੂਟਿਆਂ ਦਾ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਸਿਰਫ ਤੁਸੀਂ ਆਪਣੇ ਖੇਤੀ ਖਰਚੇ ਵਧਾਓਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਡਾਕਟਰ ਸਾਹਿਬ, ਪਹਾੜਾਂ ਤੋਂ ਇਸ ਵੇਲੇ ਦਰਿਆਵਾਂ ਦੇ ਰਾਹੀਂ ਮਿੱਟੀ ਜਿਹੜੀ ਕਿ ਬਹੁਤ ਆ ਰਹੀ ਹੈ, ਜਿਹੜੀ ਪਹਾੜਾਂ ਦੀ ਮਿੱਟੀ ਹੈ ਉਹ ਪੰਜਾਬ ਦੀ ਧਰਤੀ ਲਈ, ਪੰਜਾਬ ਦੇ ਖੇਤਾਂ ਲਈ ਕਿੰਨੀ ਕੁ ਸਹੀ ਸਾਬਤ ਹੋਵੇਗੀ ਜਾਂ ਫਿਰ ਕਿੰਨੀ ਕੁ ਨੁਕਸਾਨਦੇਹ ਸਾਬਤ ਹੋਵੇਗੀ?
ਦੇਖੋ, ਮੈਂ ਜਿੱਦਾਂ ਪਹਿਲਾਂ ਵੀ ਉਹੀ ਗੱਲ ਕੀਤੀ ਵੀ ਜਿੱਦਾਂ ਰੇਤ ਆ ਰਹੀ ਹੈ, ਸਿਲਟ ਆ ਰਹੀ ਹੈ, ਕਲੇ ਆ ਰਹੀ ਹੈ, ਖੇਤਾਂ ਵਾਸਤੇ ਕਿੱਦਾਂ ਵੀ ਜਿੱਦਾਂ ਜਿੱਦਾਂ ਕੋਈ ਭਾਰੀ ਭਾਰਾ ਖੇਤ ਹੈ, ਜੇ ਤਾਂ ਉੱਥੇ ਸੈਂਡ ਆ ਗਈ ਤਾਂ ਭਾਰੇ ਖੇਤ 'ਚ ਸੈਂਡ ਪਾ ਦਿਓ ਤਾਂ ਕੋਈ ਫਰਕ ਨਹੀਂ ਪੈਣਾ, ਉਹਦੇ ਨਾਲ ਉਹਨੇ ਠੀਕ ਕਰਨਾ। ਐਵੇਂ ਜਿਵੇਂ ਜਿਹੜਾ ਹਲਕਾ ਖੇਤ ਹੈ ਜਿਹਦੇ 'ਚ ਰੇਤਾ ਜ਼ਿਆਦਾ, ਉਹਦੇ 'ਚ ਜੇ ਸਿਲਟ ਆ ਗਈ, ਚਾਰ ਛੇ ਇੰਚ ਅਸੀਂ ਵਿੱਚ ਵਾਹ ਦਈਏ ਤਾਂ ਉਹਨੇ ਫਾਇਦਾ ਕਰਨਾ। ਇਹ ਜਿਹੜੀ ਸਿਲਟ ਆ ਰਹੀ ਹੁੰਦੀ ਹੈ, ਉੱਪਰੋਂ ਆ ਰਹੀ ਹੈ, ਇਹ ਪਹਾੜਾਂ ਦੀ ਜਿਹੜੀ ਸਿਲਟ ਹੈ ਇਹਦੇ ਵਿੱਚ ਬੇਸਿਕ ਤੱਤ ਘੱਟ ਹੁੰਦੇ ਕੈਲਸ਼ੀਅਮ ਤੇ ਮੈਗਨੀਸ਼ੀਅਮ, ਪਰ ਇਹਦੇ 'ਚ ਔਰਗੈਨਿਕ ਮੈਟਰ ਜ਼ਿਆਦਾ ਵਾ ਤੇ ਇਸ ਕਰਕੇ ਉਹਦੇ ਨਾਲ ਇਹਦਾ ਜਿਹੜਾ ਉਪਜਾਊ ਸ਼ਕਤੀ, ਜੇ ਥੋੜ੍ਹੀ ਰੇਤਾ ਆ, ਥੋੜ੍ਹੀ ਸਿਲਟ ਆ, ਅਸੀਂ ਉਹਨੂੰ ਜੇ ਵਿੱਚ ਵਾਹ ਦਾਂਗੇ ਤੇ ਘੱਟੋ ਘੱਟ ਇਹ ਨੁਕਸਾਨ ਨਹੀਂ ਕਰਨ ਲੱਗੀ, ਪਰ ਜੇ ਜ਼ਿਆਦਾ ਆ ਫਿਰ ਸਾਨੂੰ ਫਿਜ਼ੀਕਲੀ ਰਿਮੂਵ ਕਰਨੀ ਪੈਣੀ ਹੈ।
ਤਾਂ ਡਾਕਟਰ ਸਾਹਿਬ, ਉਹ ਜਿਹੜੇ ਹੁਣ ਕਿਸਾਨ ਨੇ ਜੋ ਦੁਬਾਰਾ ਮੁੜ ਖੇਤੀ ਸ਼ੁਰੂ ਕਰਨਗੇ ਤਾਂ ਉਹਨਾਂ ਦੇ ਵੱਲੋਂ ਤੁਹਾਡੇ ਲਈ ਜੇ ਕੋਈ ਬੀਜ ਤਿਆਰ ਕੀਤਾ ਗਿਆ ਜਾਂ ਕੁਝ ਵੱਖਰੇ ਤਰ੍ਹਾਂ ਦੀ ਕੁਝ ਤਿਆਰ ਕੀਤੇ ਗਏ ਜਾਂ ਕਿਸਾਨਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇਗਾ?
ਦੇਖੋ ਜੀ, ਅਸੀਂ ਕਿਸਾਨਾਂ ਨੂੰ ਜਿਹੜਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਅਸੀਂ ਪੰਦਰਾਂ ਦਿਨ ਪਹਿਲਾਂ ਇੱਕ ਨੋਟ ਤਿਆਰ ਕਰਕੇ ਆਪਣਾ ਨਿਦੇਸ਼ਕ ਪਸਾਰ ਸਿੱਖਿਆ ਵੱਲੋਂ ਅਸੀਂ ਭੇਜਿਆ ਸੀਗਾ, ਉਹੀ ਮੈਂ ਤੁਹਾਨੂੰ ਹੁਣ ਦੱਸ ਦਿੰਦਾ। ਮੇਲਾ ਲੱਗਣਾ ਯੂਨੀਵਰਸਿਟੀ ਦੇ ਵਿੱਚ ਛੱਬੀ ਸਤਾਈ ਤਰੀਕ ਨੂੰ, ਜਦੋਂ ਜਿਹੜੇ ਕਿਸਾਨ ਵੀ ਆਉਂਦੇ ਆ ਉਹ ਆਪਣਾ ਮਿੱਟੀ ਦਾ ਸੈਂਪਲ ਲੈਣ, ਖੇਤ ਦਾ ਪਾਣੀ ਦਾ ਸੈਂਪਲ ਲੈਣ, ਸਾਡੇ ਕੋਲ ਲੈ ਆਉਣ, ਅਸੀਂ ਟੈਸਟ ਕਰਕੇ ਦਿਆਂਗੇ। ਸਾਡੇ ਵੀ ਸੀ ਸਾਹਿਬ ਨੇ ਇੱਕ ਗੱਲ ਜ਼ਰੂਰ ਬੜੀ ਵਧੀਆ ਆਖੀ ਹੈ ਵੀ ਜਿਹੜੇ ਕਿਸਾਨਾਂ ਦੇ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਉਹ ਆਪਣਾ ਆਧਾਰ ਕਾਰਡ ਨਾਲ ਲੈ ਆਉਣ ਅਤੇ ਆਪਣਾ ਨਮੂਨਾ ਨਾਲ ਲੈ ਆਉਣ, ਅਸੀਂ ਉਹ ਨਮੂਨਾ ਫ੍ਰੀ ਟੈਸਟ ਕਰਕੇ ਦਿਆਂਗੇ। ਹਾਲਾਂਕਿ ਉੱਦਾਂ ਅਸੀਂ ਪੰਜਾਹ ਰੁਪਏ ਲੈਂਦੇ ਹਾਂ ਅਤੇ ਉਹ ਆਪਣਾ ਲੈ ਆਉਣ, ਅਸੀਂ ਨਮੂਨਾ ਟੈਸਟ ਕਰਕੇ ਤਾਂ ਲੈ ਟੈਸਟ ਕਰਕੇ ਦਿਆਂਗੇ, ਨਾਲ ਹੀ ਦੱਸਾਂਗੇ ਵੀ ਇਹਦੇ 'ਚ ਕੀ ਕੁਛ ਕਰਨ ਦੀ ਹੋਰ ਲੋੜ ਆ।
ਧੰਨਵਾਦ। ਸੋ ਬਿਲਕੁਲ ਇਹ ਸਨ ਡਾਕਟਰ ਰਾਜੀਵ ਸਿੱਕਾ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ, ਕਿਉਂਕਿ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਆ ਉਹ ਝੱਲਦਾ ਪਿਆ, ਤਾਂ ਲੱਖਾਂ ਏਕੜ ਜਿਹੜੀ ਜ਼ਮੀਨ ਉਹ ਇਸ ਵੇਲੇ ਨੁਕਸਾਨੀ ਜਾ ਚੁੱਕੀ ਹੈ, ਤਾਂ ਕਿਸ ਤਰ੍ਹਾਂ ਦੇ ਨਾਲ ਬਾਅਦ 'ਚ ਉੱਥੇ ਖੇਤੀ ਕੀਤੀ ਜਾਣੀ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ। ਔਰ ਖਾਸ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਿਹਾ ਕਿ ਡੀਲਰਾਂ ਦੇ ਮਗਰ ਲੱਗ ਕੇ ਸਪਰੇਆਂ ਨਾ ਕਰੋ, ਕੋਈ ਵੀ ਜਿਹੜਾ ਰਸਾਇਣਿਕ ਪਦਾਰਥ ਆ ਉਹ ਆਪਣੀ ਜ਼ਮੀਨ ਦੇ ਵਿੱਚ ਨਾ, ਕਿਉਂਕਿ ਜ਼ਮੀਨ ਜਿਹੜੀ ਉਪਜਾਊ ਸ਼ਕਤੀ ਉਹਦੇ ਨਾਲ ਖਰਾਬ ਹੋ ਸਕਦੀ ਹੈ। ਔਰ ਦੂਜੇ ਪਾਸੇ ਵੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਜਿਹੜੇ ਕਿਸਾਨ ਨੇ ਹੜ੍ਹ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ ਪਈ ਹੈ, ਤਾਂ ਉਹ ਜਦੋਂ ਕਿਸਾਨ ਮੇਲਾ ਲੱਗਣਾ ਆਪਣੇ ਆਧਾਰ ਕਾਰਡ ਨਾਲ ਲੈ ਕੇ ਆਉਣ, ਆਪਣੇ ਖੇਤਾਂ ਦੀ ਮਿੱਟੀ ਅਤੇ ਆਪਣਾ ਪਾਣੀ ਨਾਲ ਲੈ ਕੇ ਉਹਨਾਂ ਦੀ ਟੈਸਟਿੰਗ ਹੈ ਜਿਹੜੀ ਉਹ ਫ੍ਰੀ ਕੀਤੀ ਜਾਵੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।